ਸ਼ੁਰੂ ਤੋਂ ਪੰਜਾਬ ਦੀ ਬਾਂਹ NRI ਭਰਾ ਫੜਦੇ ਆਏ ਨੇ ਔਰ ਇਹੀ ਸੇਮ ਦੇਖਣ ਨੂੰ ਸਾਨੂੰ ਆਪਣਾ ਧਨਾਲ ਖੁਰਦ ਵਿੱਚ ਮਿਲਿਆ। ਇੱਥੇ ਇੱਕ ਸਾਡੇ NRI ਭਰਾ ਨੇ, ਜਿਨ੍ਹਾਂ ਨੇ ਗੁਰੂ ਫਾਉਂਡੇਸ਼ਨ ਕਰਕੇ ਇੱਕ ਡਿਸਪੈਂਸਰੀ ਖੋਲ੍ਹੀ ਹੈ। ਚਲੋ ਆਓ ਇਹਨਾਂ ਨਾਲ ਗੱਲ ਕਰੀਏ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਇੰਦਰ ਹੈ ਜੀ।
ਹਾਂ ਭਾਜੀ, ਇੰਦਰ ਭਾਜੀ, ਇਹ ਇਸੇ ਪਿੰਡ ਦੇ ਵਿੱਚ ਤੁਸੀਂ ਮਤਲਬ ਕਿ ਇਸ ਡਿਸਪੈਂਸਰੀ ਖੋਲ੍ਹਣ ਬਾਰੇ ਕਿਉਂ ਸੋਚਿਆ?
ਮੇਰਾ ਜੰਮਪਲ ਹੀ ਇਹ ਪਿੰਡ ਦਾ ਹੈਗਾ ਜੀ, ਇੱਥੋਂ ਹੀ ਬਿਲੋਂਗ ਕਰਦਾ, ਧਨਾਲ ਤੋਂ ਹੀ। ਅਤੇ ਬਾਕੀ ਸਾਡੇ ਪਿੰਡਾਂ 'ਚ, ਚਾਰ ਪੰਜ ਪਿੰਡਾਂ 'ਚ ਨਾ ਕੋਈ ਡਿਸਪੈਂਸਰੀ ਹੈ ਇੱਥੇ ਨੇੜੇ, ਨਾ ਹੀ ਕੋਈ ਮੈਡੀਕਲ ਸਟੋਰ ਸੀਗਾ, ਅਤੇ ਜਿਹੜੀ ਕਿ ਇੱਕ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤਮੰਦ ਸੀਗੇ ਜੀ।
ਤੇ ਭਾਜੀ, ਇਹ ਡਿਸਪੈਂਸਰੀ ਦੇ ਵਿੱਚ ਤੁਸੀਂ ਡਾਕਟਰ ਵੀ ਹਾਇਰ ਕੀਤੇ?
ਹਾਂਜੀ ਵੀ, ਆਪਣੇ ਕੋਲ ਡਾਕਟਰ ਵੀ ਹੈਗੇ ਆ ਜੀ ਇੱਥੇ, ਅਤੇ ਬਾਕੀ ਆਪਣਾ ਚੈਰੀਟੇਬਲ ਦਾ ਹੈਗਾ ਤਾਂ ਡਿਸਪੈਂਸਰੀ ਪਲੱਸ ਆਪਣਾ ਸਟੇਸ਼ਨਰੀ ਦਾ ਹੈਗਾ ਜੀ।
ਅੱਛਾ ਜੀ, ਤੇ ਇਹਦੇ ਵਿੱਚ ਜਿਹੜੀਆਂ ਦਵਾਈਆਂ ਹੈਗੀਆਂ, ਇਹ ਮਤਲਬ ਕਿ ਜਿੱਦਾਂ ਮਾਰਕੀਟ ਰੇਟ 'ਤੇ ਹੀ ਸਭ ਕੁਝ ਮਿਲੂਗਾ ਜਾਂ ਕਿਸ ਤਰ੍ਹਾਂ, ਤੁਸੀਂ ਕੀ ਸੋਚਿਆ?
ਭਾਈ ਨਹੀਂ, ਮਾਰਕੀਟ ਦੇ ਨਾਲੋਂ ਤੇ ਤਕਰੀਬਨ ਮੰਨ ਲਓ 80-85% ਘੱਟ ਰੇਟ ਦੀਆਂ ਹੋਣੀਆਂ ਹੈਗੀਆਂ। ਬਾਕੀ ਜੇ ਸਾਨੂੰ ਲੱਗਦਾ ਹੈਗਾ ਕੋਈ ਉਹ ਵੀ ਜਿਹੜਾ ਹੈਗਾ ਨਹੀਂ 10-20 ਦੇ ਸਕਦਾ ਹੈਗਾ, ਪਿੰਡ 'ਚ ਜਿਹੜੇ ਘਰ ਹੁੰਦੇ ਸੀ ਪਹਿਲੋਂ ਲੈ ਲੈਣੇ ਆ ਉਹ, ਅਤੇ ਉਹਨਾਂ ਨੂੰ ਅਸੀਂ ਟੋਟਲੀ ਫ੍ਰੀ ਦਊਂਗੇ ਜੀ।
ਲੋੜਵੰਦ ਨੂੰ, ਅਗਰ ਜੇ ਲੋੜਵੰਦ ਆ ਤਾਂ ਉਹਨੂੰ ਤੁਸੀਂ ਬਿਲਕੁਲ ਫ੍ਰੀ?
ਬਿਲਕੁਲ ਫ੍ਰੀ ਦਊਂਗੇ ਨਾ, ਹਾਂਜੀ।
ਔਰ ਇੱਥੇ ਕੋਈ ਟੈਸਟ ਵੀ ਕੀਤੇ ਜਾਣਗੇ?
ਭਾਈ ਟੈਸਟ ਇੱਥੇ ਬਲੱਡ ਟੈਸਟ ਹਾਂਜੀ ਹੈਗੇ ਆ, ਆਪਣੇ ਸ਼ੂਗਰ ਦੇ ਟੈਸਟ ਰੱਖੇ ਹੋਏ ਆ ਜੀ। ਅੱਜ ਸਾਡਾ ਜਨਰਲ ਚੈੱਕਅਪ ਹੈਗਾ ਜੀ ਅਤੇ ਬਲੱਡ ਸ਼ੂਗਰ ਚੈੱਕ ਕਰ ਰਹੀ ਹਾਂਜੀ ਅੱਜ ਇੱਥੇ।
ਤੇ ਭਾਜੀ, ਜਿਸ ਤਰ੍ਹਾਂ ਕਿ ਕਿਸੇ ਨੂੰ ਮੰਨ ਲਓ ਕਿ ਕੋਈ ਜ਼ਿਆਦਾ ਹੀ ਬਿਮਾਰ ਹੋਵੇ, ਕੋਈ ਹਸਪੀਟਲ ਤੱਕ ਦਾ ਕੰਮ ਹੋਵੇ, ਉਹਦੇ ਵਿੱਚ ਵੀ ਕੋਈ ਤੁਹਾਡੀ ਸੰਸਥਾ ਹੈਲਪ ਕਰੂ?
ਕੋਈ ਨਹੀਂ, ਉਹਦੇ ਬਾਰੇ ਨਹੀਂ ਹਜੇ ਹੈਗਾ। ਜੇ ਕੋਈ ਜ਼ਿਆਦਾ ਸੀਰੀਅਸ ਹੈਗਾ, ਉਹ ਤੇ ਇੱਥੇ OPD ਆ ਸਾਡੇ, ਅਸੀਂ ਸੀਰੀਅਸ ਕੋਈ ਪੇਸ਼ੈਂਟ ਨਹੀਂ ਲੈ ਸਕਦੇ ਹੈਗੇ ਅਤੇ ਉਹ ਫਿਰ ਰੈਫਰ ਹੀ ਕਰ ਸਕਦੇ ਆ ਜੀ ਸਰਕਾਰੀ ਹੋਸਪਿਟਲ, ਹਾਂਜੀ।
ਇਹਦੇ ਵਿੱਚ ਤੁਹਾਨੂੰ ਕਿਸੇ ਹੋਰ ਦੀ ਹੈਲਪ, ਇਹ ਕੰਮ ਕਰਨ ਦੇ ਵਿੱਚ ਕਿਸੇ ਹੋਰ ਦੀ ਹੈਲਪ ਤੁਹਾਨੂੰ?
ਨਹੀਂ, ਹਜੇ ਤੇ ਜਿੱਦਾਂ ਪਿੰਡ ਦੇ, ਸਾਰਾ ਪਿੰਡ ਦੇ ਜਿਹੜੇ ਹੈਗੇ ਆ ਨਾਲ ਹੀ ਆ ਜੀ, ਤੇ ਪਿੰਡ ਦੀ ਧਨਾਲ ਯੂਥ ਵੈਲਫੇਅਰ ਸੁਸਾਇਟੀ ਉਹ ਵੀ ਨਾਲ ਹੀ ਆ, ਪੂਰੀ ਪੂਰੀ ਸਪੋਰਟ ਆ ਪਿੰਡ ਵਾਲਿਆਂ ਦੀ। ਹਾਂਜੀ।
ਤੇ ਇਹਦੇ 'ਚ ਪੰਚ ਸਰਪੰਚਾਂ ਵੱਲੋਂ ਤੁਹਾਨੂੰ ਕੋਈ ਕਿਸ ਤਰ੍ਹਾਂ ਕੋਈ ਸ਼ਲਾਘਾ ਜਾਂ ਕੋਈ ਤੁਹਾਨੂੰ ਹੈਲਪ ਦੀ?
ਨਹੀਂ ਜੀ, ਸਰਪੰਚ ਪੰਚ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾ ਕੋਈ ਪੋਲੀਟੀਸ਼ਨ ਦਾ ਹੈਗਾ ਜੀ, ਤੇ ਇਹ ਸਾਡਾ ਆਪਣਾ ਹੀ ਆ ਸਾਰਾ ਫੰਡਿੰਗ ਜੋ ਵੀ ਹੈਗੀ।
ਅੱਛਾ ਜੀ, ਇਹ ਤੁਸੀਂ ਆਪ ਹੀ ਇਹਨੂੰ ਸਾਰਾ ਇੱਥੇ ਰਹਿ ਕੇ ਡੀਲ, ਮਤਲਬ ਕਿ ਇਹਨੂੰ ਸੰਭਾਲੋਗੇ ਜਾਂ ਕਿ ਤੁਹਾਡੇ ਮਗਰੋਂ ਕਿਸੇ ਨੇ ਹੋਰ ਨੇ ਵੀ ਸੰਭਾਲਣਾ?
ਇਹ ਤੇ ਜੀ ਜਿੱਦਾਂ ਕਿਤੇ ਫਾਰਮਾਸਿਸਟ ਹੈਗੇ, ਡਾਕਟਰ ਹੈਗੇ ਆ ਮੈਨੇਜ ਕਰਨ ਵਾਸਤੇ, ਤੇ ਫਿਰ ਇੱਥੇ ਮੁੰਡਾ ਗੋਪੀ ਹੈਗਾ ਜੀ, ਪੰਚ ਆ ਪਿੰਡ ਦਾ, ਤੇ ਉਹਨੂੰ ਹੀ ਮੈਂ ਸਾਰੀ ਕਮਾਂਡ ਜਿਹੜੀ ਨਾਲ ਦਿੱਤੀ ਹੋਈ ਆ, ਤੇ ਪਲੱਸ ਨਾਲ ਜਿਹੜੀ ਹੈਗੀ ਸੁਸਾਇਟੀ ਆ ਪਿੰਡ ਦੀ ਬਣਾਈ ਧਨਾਲ ਵਾਲੀ, ਉਹ ਨਾਲ ਮੈਨੇਜ ਕਰੂੰਗੇ ਸਾਰਿਆਂ ਨੂੰ ਜੀ।
ਜਦੋਂ ਤੁਸੀਂ ਬਾਹਰ ਚਲੇ ਗਏ, ਉਸ ਤੋਂ ਬਾਅਦ ਉਹ ਦੇਖੋ?
ਹਾਂਜੀ ਹਾਂਜੀ, ਨਾਲ ਨਾਲ ਉਹ ਦੇਖੋਗੇ ਸਾਰਾ ਜੀ।
ਹੋਰ ਤੁਸੀਂ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਕੁਝ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ ਜਾਂ ਇਲਾਕੇ ਦੇ ਸਾਰੇ?
ਕੋਈ ਉਹੀ ਆਪਣੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਿਹੜੇ ਲੋੜਵੰਦ ਇੱਥੇ ਆਵੋ, ਆਪਣੀਆਂ ਦਵਾਈਆਂ ਜਿਹੜੀ ਲੈਣੀਆਂ ਦਵਾਈਆਂ ਲਓ ਆਪਣੀਆਂ। ਜੇ ਕਿਸੇ ਦੇ ਬੱਚੇ ਹੈਗੇ ਪੜ੍ਹਨ ਵਾਲੇ ਆ, ਆਪਣੇ ਕੋਲ ਸਟੇਸ਼ਨਰੀ ਹੈਗੀ ਆ, ਘੱਟ ਰੇਟ 'ਤੇ ਆ ਬਹੁਤ, ਤੇ ਜਿਹੜੇ ਉਹ ਵੀ ਨਹੀਂ ਦੇ ਸਕਦੇ ਹੈਗੇ, ਉਹਨਾਂ ਲਈ ਫ੍ਰੀ ਆ ਆਪਣੇ ਕੋਲ।
ਧੰਨਵਾਦ।
Thank you.
Dhanal Khurd dispensary the opening ਦੇ ਵਿੱਚ ਮੈਂਬਰ ਪੰਚਾਇਤ ਕਾਦੀਆਂ ਵਾਲ ਤੋਂ ਨਰਿੰਦਰ ਜੀ ਆਏ ਨੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂ ਭਾਜੀ, ਜਿਹੜਾ ਇੱਥੇ ਡਿਸਪੈਂਸਰੀ ਖੁੱਲ੍ਹੀ ਹੈ ਔਰ NRI ਭਰਾ ਨੇ ਇੱਕ ਬੜੀ ਵੱਡੀ ਚਾਰ ਪਿੰਡਾਂ ਨੂੰ ਜਿਹੜੀ ਸਹੂਲਤ ਦਿੱਤੀ, ਇਹਦੇ ਬਾਰੇ ਕੁਝ ਕਹੋਗੇ?
ਹਾਂਜੀ ਭਾਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਰਿੰਦਰ ਸਿੰਘ ਚਾਵਲਾ, ਮੈਂਬਰ ਪੰਚਾਇਤ ਕਾਦੀਆਂ ਵਾਲੀ ਤੋਂ ਹਾਂ ਮੈਂ। ਸਾਡੇ ਇਹਨਾਂ ਨਾਲ ਬਹੁਤ ਅੱਛੇ ਰਿਲੇਸ਼ਨ ਨੇ ਬੱਚਿਆਂ ਨਾਲ, ਪਾਲਾ ਜੀ ਠੇਕੇਦਾਰ ਸਾਹਿਬ ਨਾਲ। ਕਾਫੀ ਦੇਰ ਤੋਂ ਸਾਡੇ ਨਾਲ ਸਲਾਹ ਮਸ਼ਵਰਾ ਕਰਦੇ ਸੀ ਇਹ ਵੀ ਆਪਾਂ ਕੋਈ ਇੱਦਾਂ ਦਾ ਪ੍ਰੋਜੈਕਟ ਇੱਦਾਂ ਦਾ ਕੋਈ ਲਿਆਈਏ ਇੱਥੇ ਜਿੱਥੇ ਲੋਕ ਸੇਵਾ ਦਾ ਮਤਲਬ ਸਾਰੇ ਲੋਕਾਂ ਨੂੰ ਸਹੂਲਤ ਹੋਵੇ। ਸੋ ਅਸੀਂ ਇੱਕ ਦੂਜੇ ਨਾਲ ਰਾਏ ਕਾਫੀ ਕਰਦੇ ਰਹੇ ਸੀਗੇ। ਚਲੋ, ਪਰਮਾਤਮਾ ਨੇ ਕਿਰਪਾ ਕੀਤੀ ਹੈ ਪਰਿਵਾਰ 'ਤੇ। ਠੇਕੇਦਾਰ ਸਾਹਿਬ ਸਤਪਾਲ ਜੀ ਦੇ ਦੋਨੋਂ ਬੱਚੇ ਬਹੁਤ ਹੋਣਹਾਰ ਨੇ ਔਰ ਇਹਨਾਂ ਦੀ ਸੇਵਾ ਭਾਵਨਾ ਬਹੁਤ ਮਨ ਦੇ ਵਿੱਚ ਹੈਗੀ ਹੈ। ਸੋ ਅਸੀਂ ਵੀ ਇਹਨੂੰ ਸਲਾਹ ਦਿੱਤੀ ਵੀ ਜੇ ਪਰਮਾਤਮਾ ਨੇ ਤੁਹਾਨੂੰ ਕਿਰਪਾ ਤੁਹਾਡੇ 'ਤੇ ਕੀਤੀ, ਤੁਹਾਨੂੰ ਲੋਕ ਸੇਵਾ ਕਰਨੀ ਚਾਹੀਦੀ ਹੈ। ਬਹੁਤ ਵੱਡਾ ਉਪਰਾਲਾ ਹੈ ਔਰ ਚੰਗਾ ਉਪਰਾਲਾ ਹੈ ਔਰ ਸਾਡੇ ਸਾਰੇ ਇਲਾਕੇ ਨੂੰ, ਸਾਡੇ ਸਮਾਜ ਨੂੰ ਇਹ ਬਹੁਤ ਵੱਡੀ ਇਹਨੇ ਦੇਣ ਹੈ। ਔਰ ਮੈਂ ਇਹ ਸਮਝਦਾ ਵੀ ਇੰਨਾ ਵੱਡਾ ਪ੍ਰੋਜੈਕਟ ਦੀ ਜ਼ਿੰਮੇਵਾਰੀ ਲੈਣੀ ਵੀ ਇੱਕ ਬਹੁਤ ਆਪਣੀ ਆਪ ਵੱਡੀ ਗੱਲ ਹੈ। ਇਹਨੂੰ ਰੈਗੂਲਰ ਕੰਟੀਨਿਊ ਚਲਾਉਣਾ, ਅੱਗੋਂ ਬਹੁਤ ਕੁਛ ਦੇਖਣਾ ਪੈਂਦਾ ਬੰਦੇ ਨੂੰ, ਲੇਕਿਨ ਬੜੀ ਹਿੰਮਤ ਹੈ ਇਹਨਾਂ ਬੱਚਿਆਂ ਦੀ, ਪਰਿਵਾਰ ਦੀ ਬਹੁਤ ਹਿੰਮਤ ਮੈਂ ਸਮਝਦਾ ਯਾਰ, ਹੈ ਕਿ ਨਹੀਂ? ਸੋ ਇਸ ਕਰਕੇ ਅਸੀਂ ਸਾਰੇ ਇਸ ਗੱਲ 'ਚ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਇਲਾਕੇ ਦੇ ਲੋਕ ਔਰ ਪਿੰਡ ਦੇ ਲੋਕਾਂ ਨੂੰ ਬਹੁਤ ਇਸ ਗੱਲ ਦੀ ਜਿਹੜੀ ਸਹੂਲਤ ਹੈ, ਹੋਣੀ ਵੀ ਚਾਹੀਦੀ ਕਿ ਜੋ ਅੱਜ ਸਮਾਂ ਚੱਲ ਰਿਹਾ ਮਹਿੰਗਾਈ ਦਾ ਯੁੱਗ ਆ, ਹਰ ਹਮ ਛੋਟੇ ਗਰੀਬ ਬੰਦੇ ਦੀ ਜਾਂ ਮੀਡੀਅਮ ਬੰਦੇ ਦੀ ਵੀ ਪਹੁੰਚ ਤੋਂ ਬਾਹਰ ਆ ਮੈਡੀਕਲ ਚੈੱਕਅਪ ਜੋ ਕਰਾਉਣੇ ਜਾਂ ਟੈਸਟ ਹੈ ਜਾਂ ਦਵਾਈਆਂ। ਸੋ ਇੱਥੇ ਤਾਂ ਸਭ ਕੁਛ ਤਕਰੀਬਨ ਫ੍ਰੀ ਵਾਲਾ ਹੀ ਸਿਸਟਮ ਚੱਲ ਰਿਹਾ ਹੈਗਾ ਸਾਰਾ। ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਹੋਵੇ, ਪਰਮਾਤਮਾ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ ਔਰ ਅਸੀਂ ਚਾਹੁੰਦੇ ਵੀ ਇਹ ਪ੍ਰੋਜੈਕਟ ਜਿਹੜਾ ਇਹਨਾਂ ਦਾ ਬੜਾ ਕਾਮਯਾਬੀ ਨਾਲ ਚੱਲੇ। ਸੋ ਪਰਮਾਤਮਾ ਅੱਗੇ ਸਾਡੀ ਇਹੀ ਦੁਆ ਹੈ, ਅਰਦਾਸ ਹੈ, ਚੜ੍ਹਦੀ ਕਲਾ ਪਰਮਾਤਮਾ ਬਖਸ਼ੇ ਇਹਨਾਂ ਨੂੰ।
ਧੰਨਵਾਦ।
Thank you.
ਉਧਰ ਹਰਾ ਹੋ ਗਿਆ। ਤੇ ਧਨਾਲ ਖੁਰਦ ਤੋਂ ਸਾਡੇ ਨਾਲ ਮੈਂਬਰ ਪੰਚਾਇਤ ਨੇ, ਚਲੋ ਆਓ ਇਹਨਾਂ ਨਾਲ ਗੱਲ ਕਰੀਏ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜਿੰਦਰ ਕੁਮਾਰ ਹੈ ਜੀ।
ਭਾਜੀ, ਜਿੱਦਾਂ NRI ਵੀਰ ਨੇ ਇੱਥੇ ਇੱਕ ਮੈਡੀਕਲ ਸਟੋਰ ਖੋਲ੍ਹਿਆ ਜਾਂ ਡਿਸਪੈਂਸਰੀ ਖੋਲ੍ਹੀ ਆ, ਉਹਦੇ ਬਾਰੇ ਤੁਸੀਂ ਕੁਝ ਕਹੋ?
ਹਾਂਜੀ ਹਾਂਜੀ ਸਰ, ਕਿੱਦਾਂ ਸਾਡੇ NRI ਵੀਰਾਂ ਵੱਲੋਂ ਵੈਲਫੇਅਰ ਸੁਸਾਇਟੀ ਧਨਾਲ ਖੁਰਦ ਵਿੱਚ ਅੱਜ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਦੇ ਨਾਲ ਨਾਲ ਕਿੱਦਾਂ ਕਿ ਸਾਡੇ ਨੇੜੇ ਤੇੜੇ ਡਿਸਪੈਂਸਰੀ ਦੀ ਕਾਫੀ ਪ੍ਰੋਬਲਮ ਆਉਂਦੀ ਸੀ, ਮੈਡੀਕਲ ਦੀ ਪ੍ਰੋਬਲਮ, ਨਾਲ ਦੇ ਪਿੰਡਾਂ 'ਚ ਜਾਣਾ ਪੈਂਦਾ ਸੀ ਸਾਨੂੰ। ਇਸ ਕਰਕੇ ਭਾਈ ਉਹਨਾਂ ਨੇ ਕਾਫੀ ਚਿਰ ਤੋਂ ਇਹਨਾਂ ਦਾ ਸੀਗਾ ਟਾਰਗੇਟ ਕਿ ਅਸੀਂ ਪਿੰਡ ਵਿੱਚ ਡਿਸਪੈਂਸਰੀ ਖੋਲ੍ਹਣੀ ਆ। ਇਸ ਲਈ ਉਹਨਾਂ ਨੇ ਸਾਡੀ ਮੈਂਬਰ ਪੰਚਾਇਤ ਤੋਂ ਇਲਾਵਾ ਤੇ ਅਸੀਂ ਇਸ ਪਿੰਡ ਵਿੱਚ ਸ਼ੁਰੂ ਕੀਤਾ ਕੰਮ ਇਹ। ਇਸ ਲਈ ਇਹਨਾਂ ਦੇ ਨਾਲ ਨਾਲ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਵਿਆਹ ਸ਼ਾਦੀ ਦੇ ਕਿਸੇ ਨੂੰ ਲੜਕੀ ਦਾ ਵਿਆਹ ਕਰਨ 'ਚ ਪ੍ਰੋਬਲਮ ਆਉਂਦੀ ਹੈ ਕਿ ਸਾਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਕਿ ਪੈਸੇ ਦੀ ਜਾਂ ਕਿਸੇ ਹੋਰ ਸਮਾਨ ਦੀ ਆਉਂਦੀ ਹੈ, ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵਾਂਗੇ।
ਜਿਹੜੀ ਤੁਹਾਡੀ ਵੈਲਫੇਅਰ ਸੁਸਾਇਟੀ ਹੈ, ਯੂਥ ਵੈਲਫੇਅਰ ਸੁਸਾਇਟੀ, ਉਹ ਮਤਲਬ ਕਿ ਕਿਸ ਕੰਸੈਪਟ 'ਤੇ ਕੰਮ?
ਸਾਡੀ ਵੈਲਫੇਅਰ ਸੁਸਾਇਟੀ ਦੇ ਵਿੱਚ ਇਹ ਉਪਰਾਲੇ ਕੀਤੇ ਗਏ ਹਨ ਕਿ ਉਹਨੂੰ ਕੀ ਕਹਿੰਦੇ, ਵਿਆਹ ਸ਼ਾਦੀ ਦੇ ਲਈ, ਪਿੰਡ ਦੇ ਵਿਆਹ ਲਈ ਕਿਸੇ ਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਪੈਂਦੀ ਹੈ, ਬਿਮਾਰ ਹੁੰਦਾ ਹੈ, ਉਹਦੇ ਲਈ ਹੈਗਾ ਆ। ਹੋਰ ਪਿੰਡ ਦੇ ਵਿਕਾਸ ਦੇ ਲਈ ਅਸੀਂ ਵੀ ਕਈ ਉਪਰਾਲੇ ਕਰਾਂਗੇ, ਨਾਲ ਦੀ ਨਾਲ ਕਰਦੇ ਜਾਵਾਂਗੇ ਜੀ।
ਧੰਨਵਾਦ।
Thank you.
Dhanal Khurd ਵਿੱਚ ਯੂਥ ਵੈਲਫੇਅਰ ਸੁਸਾਇਟੀ ਨੌਜਵਾਨਾਂ ਵੱਲੋਂ ਤਿਆਰ ਕੀਤੀ ਗਈ। ਚਲੋ ਆਓ, ਇਸ ਸੁਸਾਇਟੀ ਦੇ ਕੀ ਮੋਟਿਵ ਨੇ, ਅੱਗੇ ਕੀ ਇਹਨਾਂ ਨੇ ਉਪਰਾਲੇ ਕਰਨੇ ਆ, ਇਹਨਾਂ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਭਾਜੀ।
ਹਾਂਜੀ ਰਜਿੰਦਰ ਭਾਜੀ, ਜਿੱਦਾਂ ਕਿ ਇਹ ਜਿਹੜੀ ਤੁਸੀਂ ਯੂਥ ਵੈਲਫੇਅਰ ਸੁਸਾਇਟੀ ਬਣਾਈ ਹੈ ਔਰ ਇਹਦੇ ਤੁਸੀਂ ਕੀ ਮੋਟਿਵ ਹੈ, ਕੀ ਕੀ ਤੁਸੀਂ ਲੋਕਾਂ ਦੇ ਭਲਾ ਕੀ ਕਰਨਾ ਚਾਹੁੰਦੇ ਤੁਸੀਂ, ਤੁਹਾਡਾ ਕੀ ਵਿਚਾਰ?
ਸੁਸਾਇਟੀ ਦੇ ਭਲਾਈ ਕੰਮਾਂ ਦੇ ਵਿੱਚ ਆ ਰਿਹਾ ਜੀ ਘਰ ਬਣਾਉਣ ਵਾਸਤੇ ਮਾਲੀ ਸਹਾਇਤਾ ਅਤੇ ਕੁੜੀਆਂ ਦੇ ਵਿਆਹ ਲਈ 5100 ਰੁਪਇਆ ਸ਼ਗਨ ਸਕੀਮ, ਨਵਜੰਮੀ ਬੱਚੀ ਲਈ 2100 ਰੁਪਇਆ ਅਤੇ ਸਕੂਲ ਦੇ ਛੋਟੇ ਬੱਚੇ ਵਿਦਿਆਰਥੀਆਂ ਲਈ ਸਟੇਸ਼ਨਰੀ ਦਾ ਸਮਾਨ ਦਿੱਤਾ ਜਾਵੇਗਾ।
ਮਤਲਬ ਤੁਹਾਡੀ ਜਿਹੜੀ ਇਹ ਸੁਸਾਇਟੀ ਹੈ, ਇਹ ਸਾਰੀ ਮਦਦ ਜਿੰਨੀ ਵੀ ਤੁਸੀਂ ਬੋਲੀ ਹੈ, ਸਾਰੀ ਕਰੇਗੀ?
ਹਾਂਜੀ। ਹਾਂਜੀ ਹਾਂਜੀ, ਸਾਰੀ ਕਰ, ਹਾਂਜੀ ਹਾਂਜੀ, ਕਰਾਂਗੇ।
ਔਰ ਭਾਜੀ, ਜਿੱਦਾਂ ਕਿ ਹੁਣ ਇਹ ਜਿਹੜੀ ਤੁਸੀਂ ਮਦਦ ਬਾਰੇ ਗੱਲ ਕੀਤੀ ਹੈ, ਹੁਣ ਇਹਦੇ ਲਈ ਪੈਸਾ ਵੀ ਚਾਹੀਦਾ ਤੇ ਉਹ ਫੰਡਿੰਗ ਜਿਹੜੀ ਉਹ ਕਿੱਥੋਂ ਹੋਏਗੀ?
ਦੇਖੋ ਜੀ, ਫੰਡਿੰਗ ਸਾਡੀ NRI ਵੀਰਾਂ ਦੇ ਸਹਿਯੋਗ ਦੇ ਨਾਲ ਆ ਰਹੀ ਹੈ। ਹਾਂਜੀ ਹਾਂਜੀ। ਅਤੇ ਬਾਕੀ ਸਾਡੀ ਸਾਰੀ ਸੁਸਾਇਟੀ ਦੇ ਮੈਂਬਰ ਜਿਹੜੇ ਆ, ਉਹਨਾਂ ਦੀ ਫੁੱਲ ਸਪੋਰਟ ਹੈ ਜੀ। ਅਸੀਂ ਇਸ ਭਲਾਈ ਦੇ ਕੰਮ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਵਾਂਗੇ। ਹਾਂਜੀ।
ਤੇ ਭਾਜੀ, ਔਰ ਜੋ ਇੱਕ ਇੱਥੇ ਆਪਣੇ ਧਨਾਲ ਦੇ ਵਿੱਚ ਮੈਡੀਕਲ ਸਟੋਰ ਖੁੱਲ੍ਹਿਆ, ਡਿਸਪੈਂਸਰੀ ਖੁੱਲ੍ਹੀ ਹੈ, ਉਹਦੇ ਬਾਰੇ ਕੁਝ ਕਹੋਗੇ?
ਹਾਂਜੀ, ਅਸੀਂ ਅੱਜ ਤੋਂ ਹੀ ਇਹ ਉਪਰਾਲਾ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਟੈਸਟ ਜਿਹੜੇ ਆਉਂਦੇ ਆ ਬਲੱਡ ਦਾ, ਸ਼ੂਗਰ ਦਾ, ਉਹ ਵੀ ਕਰਨ ਜਾ ਰਹੇ ਆ। ਅਤੇ ਅਸੀਂ ਜੋ ਗਰੀਬ ਪਰਿਵਾਰ ਆ, ਜੋ ਬਾਹਰਲੇ ਪਿੰਡਾਂ 'ਚ ਜ਼ਿਆਦਾ ਜਾਂਦੇ ਸੀਗੇ, ਸਭ ਤੋਂ ਵੱਡੀ ਸਾਡੇ ਪ੍ਰੋਬਲਮ ਇਹ ਸੀਗੀ ਕਿ ਲਾਗੇ ਸਾਗੇ ਕੋਈ ਸਾਡੇ ਡਾਕਟਰ ਨਹੀਂ ਸੀਗਾ, ਸਹੂਲਤ ਨਹੀਂ ਸੀ। ਕੋਈ ਬਿਮਾਰ ਹੁੰਦਾ ਸੀ ਤਾਂ ਬਾਹਰਲੇ ਪਿੰਡਾਂ 'ਚ ਜਾਂਦੇ ਸੀ। ਸੋ ਇਹ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਇੱਕ ਸੁੱਖ ਹੋ ਗਿਆ। ਅਤੇ ਅੱਗੇ ਤੋਂ ਜਿੱਦਾਂ ਹੁਣ ਲੇਡੀਜ਼ ਹੁੰਦੇ ਸੀ ਘਰ, ਕੋਈ ਬਾਹਰ ਜਾਣ 'ਚ, ਦੂਜੇ ਪਿੰਡ ਜਾਣ 'ਚ ਪ੍ਰੋਬਲਮ ਹੁੰਦੀ ਹਨੇਰੇ ਸਨੇਰੇ, ਉਹ ਆਪ ਆਪਣੇ ਘਰ, ਇੱਕ ਕਿਸਮ ਦਾ ਘਰ ਦੇ ਵਿੱਚ ਹੀ ਹੁਣ ਸਾਰੀ ਸਹੂਲਤ ਉਹਨਾਂ ਨੂੰ ਮਿਲੇਗੀ। ਹਾਂਜੀ।
ਜਿਹੜੇ ਵੀਰ ਨੇ ਆਪਣੀ ਜਗ੍ਹਾ ਦੇ ਕੇ ਇਹ ਡਿਸਪੈਂਸਰੀ ਖੋਲ੍ਹੀ ਆ, ਉਹਦੇ ਲਈ ਤੁਸੀਂ ਕੁਝ ਕਹੋ?
ਬਿਲਕੁਲ ਜੀ, ਅਸੀਂ ਹਾਂਜੀ, ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦੇ ਪਰਿਵਾਰ ਦਾ।
ਉਹਨਾਂ ਦਾ ਨਾਮ ਕੀ?
ਉਹਨਾਂ ਦਾ ਨਾਮ ਹੈ ਇੰਦਰਜੀਤ ਜੀ, ਅਤੇ ਉਹਨਾਂ ਦੇ ਹੀ NRI ਵੀਰ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਉਪਰਾਲਾ ਹੋ ਰਿਹਾ। ਉਹਨਾਂ ਨੇ ਜਗ੍ਹਾ ਦਿੱਤੀ, ਉਹਨਾਂ ਨੇ ਸਾਰਾ ਬਣਾਇਆ ਇੱਥੇ, ਅਤੇ ਜੋ ਵੀ ਆ ਇਸ ਟਾਈਮ ਸਾਰਾ ਸਹਿਯੋਗ ਉਹਨਾਂ ਦੇ ਵੱਲੋਂ ਹੀ। ਹਾਂਜੀ।
ਧੰਨਵਾਦ। ਧਨਾਲ ਖੁਰਦ ਡਿਸਪੈਂਸਰੀ ਤੋਂ ਸਾਡੇ ਨਾਲ ਡਾਕਟਰ ਸਾਹਿਬ ਨੇ, ਆਓ ਆਪਾਂ ਗੱਲ ਕਰੀਏ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਨਾਮ ਜੀ?
ਮੇਰਾ ਨਾਮ ਡਾਕਟਰ AB Singh.
ਹਾਂਜੀ ਸਰ, ਜਿੱਦਾਂ ਇੱਥੇ ਡਿਸਪੈਂਸਰੀ ਖੋਲ੍ਹੀ ਗਈ ਆ ਔਰ ਤੁਹਾਡਾ ਜਿਹੜਾ ਵਰਕਿੰਗ ਹੈ, ਇਹ ਕਿੰਨਾ?
ਇਹ ਅਸੀਂ ਡਿਸਪੈਂਸਰੀ ਰੋਜ਼ ਚਲਾਵਾਂਗੇ 9 ਤੋਂ 3, ਤੇ ਇੱਥੇ ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਫਾਇਦਾ ਹੋਏਗਾ। ਘੱਟੋ ਘੱਟ 10,000 ਆਬਾਦੀ ਹੈ ਆਲੇ ਦੁਆਲੇ, ਜਿਨ੍ਹਾਂ ਨੂੰ 5-7 ਕਿਲੋਮੀਟਰ ਦੂਰ ਜਾਣਾ ਪੈਂਦਾ ਕੋਈ ਵੀ ਫਸਟ ਏਡ ਲੈਣ ਲਈ।
ਹਾਂਜੀ, ਜਿੱਦਾਂ ਦੱਸਦੇ ਆ ਨਾ ਜੀ ਕਿ ਚਾਰ ਪੰਜ ਪਿੰਡਾਂ ਨੂੰ ਪਹਿਲਾਂ ਕੋਈ ਡਿਸਪੈਂਸਰੀ ਹੈ ਹੀ ਨਹੀਂ ਸੀ।
ਹਾਂਜੀ, ਨੇੜੇ ਤੇੜੇ ਨਹੀਂ ਹੈ, ਦੂਰ ਹੈਗੀਆਂ, ਹੈਗੀਆਂ ਤਾਂ ਹੈ ਪਰ ਦੂਰ ਹੈ। ਪਰ ਇੱਥੇ ਖੁੱਲ੍ਹਣ ਦਾ ਤੇ ਵਧੀਆ ਸੇਵਾਵਾਂ ਦੇ, ਏ ਕਲਾਸ ਦਵਾਈਆਂ, ਵਧੀਆ ਸੇਵਾਵਾਂ ਮਿਲਣ ਦਾ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ।
ਜਿੱਦਾਂ ਸਰ ਆਪਣੇ NRI ਭਰਾ ਨੇ ਹੁਣ ਇਹ ਡਿਸਪੈਂਸਰੀ ਖੋਲ੍ਹੀ ਹੈ, ਜਗ੍ਹਾ ਉਹਦੀ ਹੈ, ਇਹਦੇ ਬਾਰੇ ਤੁਸੀਂ ਉਹਨਾਂ ਬਾਰੇ ਕੁਝ ਕਹੋ।
ਹਾਂਜੀ, ਨਹੀਂ, ਬਹੁਤ ਵਧੀਆ ਉਪਰਾਲਾ ਹੈ ਸਤਪਾਲ ਜੀ ਤੇ ਉਹਨਾਂ ਦੇ ਬੱਚਿਆਂ ਦਾ, ਇੰਦਰਜੀਤ ਤੇ ਕਮਲਜੀਤ। ਬਹੁਤ ਅੱਛਾ ਉਪਰਾਲਾ ਉਹਨਾਂ ਦਾ ਤੇ ਸੋਚ ਵੀ ਵਧੀਆ ਹੈ, ਤਾਂ ਹੀ ਉਹਨਾਂ ਨੇ ਇੰਨਾ ਪੈਸਾ ਲਗਾ ਕੇ ਇੰਨੀ ਵਧੀਆ ਡਿਸਪੈਂਸਰੀ ਬਣਾਈ ਹੈ ਤੇ ਏ ਕਲਾਸ ਦਵਾਈਆਂ ਆਈਆਂ।
ਤੇ ਜੀ ਇਹ ਡਿਸਪੈਂਸਰੀ ਦੇ ਵਿੱਚ ਜਿਹਦਾ ਕੋਈ ਪਰਚੀ ਸਿਸਟਮ ਕੋਈ ਇੱਦਾਂ ਦਾ ਕੁਛ ਹੈ?
ਵਧੀਆ ਸੇਵਾਵਾਂ ਮਿਲਣਗੀਆਂ ਲੋਕਾਂ ਨੂੰ। ਹਾਂਜੀ, 10 ਜਾਂ 20 ਰੁਪਏ ਅਸੀਂ ਪਰਚੀ ਰੱਖਾਂਗੇ ਤੇ ਪਰ ਉਹ ਜਦ ਵਧੀਆ ਦਵਾਈਆਂ ਸਭ ਕੁਛ ਮਿਲੇਗਾ।
ਔਰ ਦਵਾਈਆਂ ਬਿਲਕੁਲ ਫ੍ਰੀ?
ਹਾਂਜੀ, ਦਵਾਈਆਂ ਫ੍ਰੀ। ਹਾਂਜੀ।
ਧੰਨਵਾਦ ਜੀ।
ਚੰਗਾ ਜੀ।